ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? ਉਮੀਦ ਕਰਦੀ ਹਾਂ ਕਿ ਫਰੈਂਡ ਤੁਸੀਂ ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ। ਫਰੈਂਡ, ਇੱਥੇ ਮੈਂ ਸਵੇਰੇ ਸਵੇਰੇ ਲੱਗੀ ਸੀਗੀ ਆਪਣੇ ਵਾਲਾਂ ਨੂੰ ਆਇਲ ਕਰਨ। ਮੈਂ ਕਿਹਾ ਕੰਮ ਕਰਨ ਤੋਂ ਪਹਿਲਾਂ ਹੈ ਨਾ, ਅੱਜ ਮਸ਼ੀਨ ਦਾ ਕਾਫੀ ਕੰਮ ਪਿਆ ਸੀਗਾ ਕਰਨ ਵਾਲਾ, ਪੈਂਡਿੰਗ ਪਿਆ ਸੀਗਾ, ਕਿਉਂਕਿ ਕਾਫੀ ਦਿਨਾਂ ਤੋਂ ਮੈਂ ਮਸ਼ੀਨ 'ਤੇ ਨਹੀਂ ਬੈਠੀ ਬੈਠੀ ਹਾਂ ਅਤੇ ਨਾ ਹੀ ਮੇਰੇ vlog ਵਗੈਰਾ ਆ ਰਹੇ ਸੀਗੇ। ਅੱਗੇ ਆਉਣ ਵਾਲੇ vlog ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਆਪਣੇ vlog ਕਿਉਂ ਨਹੀਂ ਆਏ ਹੈਗੇ। ਖੁਸ਼ਖਬਰੀ ਵੀ ਹੈਗੀ ਹੈ ਅਤੇ ਥੋੜ੍ਹਾ ਕੁ ਮੈਨੂੰ ਓਡ ਜਿਹਾ ਵੀ ਲੱਗ ਰਿਹਾ। ਮੈਂ ਅੱਗੇ ਜਾ ਕੇ ਤੁਹਾਨੂੰ ਆਪਣੀ ਲਾਈਫ ਵਗੈਰਾ ਦੱਸਾਂਗੀ। ਬਹੁਤ ਜ਼ਿਆਦਾ ਬਿਜ਼ੀ ਲਾਈਫ ਹੋ ਚੁੱਕੀ ਹੈ ਮੇਰੀ। ਅਤੇ ਇੱਥੇ ਵੈਸੇ ਮੈਂ ਓਇਲ ਵਗੈਰਾ ਕਰਕੇ ਆਪਣੇ ਕੱਪੜੇ ਮਸ਼ੀਨ ਲਗਾਏ ਹੋਏ ਸੀਗੇ। ਘਰ ਦਾ ਕੰਮ ਨਿਬੇੜ ਕੇ ਮੈਂ ਕਿਹਾ ਚਲੋ ਫਟਾਫਟ ਪਹਿਲਾਂ ਆਪਾਂ ਖਾਣਾ ਵਗੈਰਾ ਬਣਾਉਂਦੇ ਹਾਂ, ਦੁਪਹਿਰ ਦਾ ਨਾਸ਼ਤਾ ਵਗੈਰਾ ਕਰਦੇ ਹਾਂ। ਇਸੇ ਲਈ ਮੈਂ ਬਣਾਉਣ ਲੱਗੀ ਸੀਗੀ ਅੱਜ ਕੜ੍ਹੀ। ਅੱਜ ਕਾਫੀ ਦਿਨਾਂ ਬਾਅਦ ਕੜ੍ਹੀ ਬਣ ਰਹੀ ਹੈ। ਅੱਜ ਸੰਡੇ ਹੈ, ਮੈਨੂੰ ਸੰਡੇ ਦੀ ਛੁੱਟੀ ਮਿਲੀ ਹੈ। ਮੈਂ ਕਿਹਾ ਚਲੋ ਕੜ੍ਹੀ ਬਣਾਉਂਦੇ ਹਾਂ ਅੱਜ ਆਪਾਂ, ਕੜ੍ਹੀ ਚੌਲ ਬਣਾਵਾਂਗੇ। ਅਤੇ ਇੱਥੇ ਫਟਾਫਟ ਕੜ੍ਹੀ ਨੂੰ ਲਾ ਲੈਂਦੇ ਹਾਂ ਤੜਕਾ। ਬਸ ਪਿਆਜ਼ ਲਸਣ ਪਾ ਕੇ, ਹਰੀ ਮਿਰਚ, ਸੋਰੀ, ਲਾਲ ਮਿਰਚ ਪਾ ਕੇ, ਜੀਰਾ ਪਾ ਕੇ ਭੁੰਨ ਲਵਾਂਗੇ ਆਪਾਂ। ਅਤੇ ਕੜ੍ਹੀ ਬਣਾਉਣ ਤੋਂ ਬਾਅਦ ਮੈਂ ਕਿਹਾ ਚਲੋ ਫੇਰ ਆਪਣਾ ਬੈਠਾਂਗੀ ਮੈਂ ਮਸ਼ੀਨ 'ਤੇ। ਮਸ਼ੀਨ ਦਾ ਕੰਮ ਪਿਆ ਸੀਗਾ। ਕੱਲ੍ਹ ਪਰਸੋਂ ਦੀ ਇੱਕ ਸ਼ਰਟ ਸੱਚੀ ਕੱਟੀ ਹੋਈ ਪਈ ਹੈ ਅਤੇ ਉਹੀ ਕੰਪਲੀਟ ਨਹੀਂ ਹੋ ਰਹੀ ਹੈਗੀ। ਕਈ ਵਾਰੀ ਤਾਂ ਕੀ ਹੁੰਦਾ, ਜਿਹੜਾ ਕੰਮ ਇੱਕ ਵਾਰੀ ਰਹਿ ਜਾਵੇ ਉੱਥੇ ਰਹੀ ਜਾਂਦਾ ਹੁੰਦਾ, ਦੋ ਤਿੰਨ ਦਿਨ ਕਈ ਵਾਰੀ ਲੰਘ ਜਾਂਦੇ ਨੇ, ਉਂਝ ਨਹੀਂ ਲੰਘਦੇ ਹੈਗੇ। ਜਦੋਂ ਆਪਾਂ ਨੂੰ ਕੋਈ ਹੋਰ ਕੰਮ ਪੈ ਜਾਂਦੇ ਨੇ ਨਾ, ਬਾਹਰ ਦੇ ਕੰਮ ਕਰਨੇ ਪੈ ਜਾਂਦੇ ਨੇ, ਫਿਰ ਭਾਵੇਂ ਮੈਂ ਇੱਕ ਅੱਧਾ ਦਿਨ ਮੇਰੇ ਤੋਂ ਟੱਪ ਜਾਂਦਾ, ਨਹੀਂ ਤਾਂ ਅਦਰਵਾਈਜ਼ ਮੈਂ ਸਾਰਾ ਕੰਮ ਕੰਪਲੀਟ ਕਰਕੇ ਹੀ ਉੱਠਦੀ ਹੁੰਦੀ ਹਾਂ। ਅਤੇ ਆਹ ਦੇਖੋ, ਨਾਸ਼ਤਾ ਪਾਣੀ, ਸੋਰੀ, ਕੜ੍ਹੀ ਚੌਲ ਖਾਣ ਤੋਂ ਬਾਅਦ, ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ ਥੋੜ੍ਹੀ ਜਿਹੀ ਮੈंने ਪੰਜ ਕੁ ਮਿੰਟ ਰੈਸਟ ਕੀਤੀ ਸੀਗੀ। ਮੈਂ ਕਿਹਾ ਚਲੋ ਹੁਣ ਤਾਂ ਆਪਾਂ ਨੂੰ ਕੰਮ ਕਰਨਾ ਪਊਗਾ, ਕਿਉਂਕਿ ਕਸਟਮਰ ਦਾ ਆ ਗਿਆ ਸੀਗਾ ਫੋਨ। ਅਤੇ ਇੱਥੇ ਵੈਸੇ ਇਹ ਜਿਹੜੀ ਸ਼ਰਟ ਸੀਗੀ ਇਹਦਾ ਥੋੜ੍ਹਾ ਕੁ ਗਲਾ ਰੈਡੀ ਮੈंने ਕਰ ਲਿਆ ਸੀਗਾ ਅਤੇ ਨਾਲ ਦੀ ਨਾਲ ਮੈਂ ਆਪਣੇ ਲਈ ਚਾਹ ਵੀ ਬਣਾ ਕੇ ਲੈ ਕੇ ਆਈ ਸੀਗੀ, ਕਿਉਂਕਿ ਤੁਹਾਨੂੰ ਪਤਾ ਜਦ ਵੀ ਮੈਂ ਮਸ਼ੀਨ 'ਤੇ ਬਹਿੰਦੀ ਹਾਂ, ਮੈਂ ਚਾਹ ਜ਼ਰੂਰ ਪੀਂਦੀ ਹਾਂ। ਉਹਦੇ ਨਾਲ ਮੈਨੂੰ ਥੋੜ੍ਹੇ ਕੁ ਵਧੀਆ ਲੱਗਦਾ, ਮਤਲਬ ਕਿ ਜਿਹੜੇ ਦਿਮਾਗ ਹੁੰਦਾ ਆਪਣਾ ਹੈ ਨਾ, ਅੰਦਰਲੀ ਐਨਰਜੀ ਜਿਹੀ ਹੁੰਦੀ ਹੈ, ਉਹ ਥੋੜ੍ਹੇ ਖੁੱਲ੍ਹ ਜਿਹੇ ਜਾਂਦਾ ਮਾਇੰਡ ਹੁੰਦਾ, ਨੀਂਦ ਜਿਹੀ ਯਾਨੀ ਕਿ ਸੁਸਤੀ ਜਿਹੀ ਖੁੱਲ੍ਹ ਜਾਂਦੀ ਹੈ। ਇਸ ਕਰਕੇ ਮੈਂ ਚਾਹ ਜ਼ਰੂਰ ਪੀਂਦੀ ਹੁੰਦੀ ਹਾਂ। ਅਤੇ ਇੱਥੇ ਇਹ ਸ਼ਰਟ ਦਾ ਆਪਾਂ ਨੇ ਗਲਾ ਤਾਂ ਮੈंने ਰੈਡੀ ਕਰ ਲਿਆ ਸੀਗਾ ਅਤੇ ਇਹਦੇ ਵਿੱਚ ਆਪਾਂ ਨੇ ਭਰਨੀ ਸੀਗੀ ਲੈਸ ਵਗੈਰਾ, ਉਹ ਮੈਂ ਹੁਣ ਉਹਦੇ ਲਈ ਨਿਸ਼ਾਨ ਵਗੈਰਾ ਲਗਾਵਾਂਗੀ। ਅਤੇ ਜਿਹੜੀਆਂ ਮੇਰੀਆਂ ਭੈਣਾਂ ਹੈ ਨਾ ਘਰੇ ਬੈਠੀ ਹੁੰਦੀਆਂ ਨੇ, ਬਹੁਤ ਜ਼ਿਆਦਾ ਬਿਜ਼ੀ ਹੁੰਦੀਆਂ ਨੇ ਆਪਣੇ ਘਰ ਦੇ ਕੰਮਾਂ 'ਚ ਹੀ, ਘਰ ਦੇ ਕੰਮਾਂ 'ਚ ਹੀ ਹੁੰਦੀਆਂ ਨੇ ਬਿਜ਼ੀ ਜ਼ਿਆਦਾਤਰ ਤਾਂ, ਜਿਨ੍ਹਾਂ ਦੀ ਜੁਆਇੰਟ ਫੈਮਿਲੀ ਵਗੈਰਾ ਹੁੰਦੀ ਹੈ। ਜਿਹੜੀਆਂ ਯਾਨੀ ਕਿ ਜੁਆਇੰਟ ਫੈਮਿਲੀ ਨਹੀਂ ਹੁੰਦੀਆਂ ਹੈਗੀਆਂ, ਇਕੱਲੇ ਰਹਿੰਦੇ ਨੇ ਹੈ ਨਾ, ਉਹਨਾਂ ਦਾ ਤਾਂ ਚਲੋ ਫਿਰ ਵੀ ਉਹਨਾਂ ਨੂੰ ਟਾਈਮ ਵਗੈਰਾ ਮਿਲ ਜਾਂਦਾ, ਪਰ ਜਿਹੜੀ ਜੁਆਇੰਟ ਫੈਮਿਲੀ ਹੁੰਦੀ ਆ, ਉਹ ਮੇਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਘੱਟ ਟਾਈਮ ਮਿਲਦਾ। ਮੈਂ ਕਹਿੰਦੀ ਹਾਂ ਤੁਸੀਂ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਹੈ ਨਾ ਆਪਣੇ ਲਈ ਕੁਛ ਨਾ ਕੁਛ ਜ਼ਰੂਰ ਕਰਿਆ ਕਰੋ। ਜ਼ਿਆਦਾ ਨਹੀਂ ਤਾਂ ਥੋੜ੍ਹਾ ਬਹੁਤਾ ਤਾਂ ਦੇਖੋ ਆਪਣੇ ਲਈ ਕਰਿਆ ਕਰੋ ਕੁਛ ਕੁ, ਤਾਂ ਕਿ ਤੁਹਾਨੂੰ ਅੱਗੇ ਜਾ ਕੇ ਆਪਣੀ ਕਿਸੇ 'ਤੇ ਤੁਸੀਂ ਡਿਪੈਂਡ ਨਾ ਰਹੋ, ਹੈ ਨਾ। ਬੱਚਿਆਂ ਲਈ ਵੀ ਟਾਈਮ ਕੱਢਿਆ ਕਰੋ, ਆਪਣੇ ਲਈ ਵੀ ਟਾਈਮ ਕੱਢਿਆ ਕਰੋ। ਆਪਣਾ ਤੁਸੀਂ ਕੀ ਕਰਨਾ, ਕੀ ਤੁਹਾਡੀ ਹੋਬੀ ਹੈਗੀ ਹੈ, ਉਹਨੂੰ ਵੀ ਤੁਸੀਂ ਘੰਟਾ ਜ਼ਰੂਰ ਦਿਆ ਕਰੋ, ਹੈ ਨਾ। ਚਾਹੇ ਤੁਸੀਂ ਸਿਲਾਈ ਕਰਦੇ ਹੋ, ਚਾਹੇ ਤੁਸੀਂ ਬੁਣਾਈ ਕਰਦੇ ਹੋ, ਚਾਹੇ ਪੇਂਟਿੰਗ ਦਾ ਕੰਮ ਹੈ, ਕੋਈ ਵੀ ਕੰਮ ਹੈ, ਜ਼ਰੂਰ ਦੇਖੋ ਕੁਛ ਨਾ ਕੁਛ ਆਪਾਂ ਨੂੰ ਕਰਨਾ ਚਾਹੀਦਾ।
ਕਿਉਂਕਿ ਅੱਗੇ ਜਾ ਕੇ ਇਹ ਜਿਹੜੀਆਂ ਚੀਜ਼ਾਂ ਨੇ ਬਹੁਤ ਜ਼ਿਆਦਾ ਕੰਮ ਆਉਂਦੀਆਂ ਨੇ। ਅਤੇ ਜਿਹੜੇ ਕੰਮ ਵਿੱਚ ਆਪਾਂ ਰੁੱਝੇ ਰਹਿੰਦੇ ਹਾਂ ਜੁਆਇੰਟ ਫੈਮਿਲੀ ਦੇ ਵਿੱਚ, ਇਹ ਕੰਮ ਦੇਖੋ ਕਦੇ ਵੀ ਚਲੋ ਮੁੱਕਦੇ ਨਹੀਂ ਹੈਗੇ। ਮੈਂ ਇੰਝ ਨਹੀਂ ਕਹਿੰਦੀ ਹੈਗੀ ਵੀ ਜੁਆਇੰਟ ਫੈਮਿਲੀ 'ਚ ਵੀ ਕੰਮ ਨਹੀਂ ਕਰਨਾ ਚਾਹੀਦਾ ਹੈਗਾ, ਵੀ ਹਾਂ ਸਾਰਾ ਕੁਛ ਕਰਨਾ ਚਾਹੀਦਾ, ਜੁਆਇੰਟ ਫੈਮਿਲੀ ਨੂੰ ਵੀ ਦੇਖਣਾ ਚਾਹੀਦਾ ਆਪਾਂ ਨੂੰ, ਅਤੇ ਆਪਣੇ ਲਈ ਵੀ ਜ਼ਰੂਰ ਟਾਈਮ ਵਗੈਰਾ ਕੱਢਣਾ ਚਾਹੀਦਾ। ਮੇਰੀ ਲਾਈਫ ਵੀ ਬਹੁਤ ਜ਼ਿਆਦਾ ਬਿਜੀ ਹੋਈ ਪਈ ਹੈ ਹੁਣ ਤਾਂ, ਅਤੇ ਫਿਰ ਵੀ ਦੇਖੋ ਮੈਂ ਕੁਛ ਨਾ ਕੁਛ ਥੋੜ੍ਹਾ ਬਹੁਤਾ ਚਲੋ ਆਪਣੇ ਲਈ ਟਾਈਮ ਕੱਢਦੀ ਹਾਂ, ਆਪਣੇ ਲਈ ਵੀ ਕੱਢਦੀ ਹਾਂ, ਅਤੇ ਆਪਣੇ ਯਾਨੀ ਕਿ ਜਿਹੜਾ ਮੇਰਾ ਕੰਮ ਹੈ ਉਹ ਵੀ ਯਾਨੀ ਕਿ ਮੈਂ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਹੁਣ ਮੈਂ ਬਹੁਤ ਜ਼ਿਆਦਾ ਬਿਜ਼ੀ ਹੋ ਗਈ ਹਾਂ, ਕਾਫੀ ਦਿਨਾਂ ਤੋਂ ਮੇਰੇ vlog ਵੀ ਨਹੀਂ ਆ ਰਹੇ ਸੀਗੇ। ਉਹ ਇਸ ਕਰਕੇ ਨਹੀਂ ਆ ਰਹੇ ਸੀਗੇ ਕਿਉਂਕਿ ਮੈਂ ਹੁਣ ਥੋੜ੍ਹੀ ਛੋਟੀ ਜਿਹੀ ਇੱਕ ਜੋਬ 'ਤੇ ਲੱਗ ਗਈ ਹਾਂ, ਮੈਂ ਜੋਬ ਕਰਨ ਲੱਗ ਗਈ ਹਾਂ ਬਾਹਰ, ਅਤੇ ਹੁਣ ਮੈਨੂੰ ਟਾਈਮ ਨਹੀਂ ਮਿਲਦਾ ਹੈਗਾ, ਇਸ ਕਰਕੇ ਆਪਣੇ vlog ਵਗੈਰਾ ਨਹੀਂ ਆ ਰਹੇ ਸੀਗੇ। ਅਤੇ ਆ ਕੇ ਫਿਰ ਮੈਂ ਹੁਣ ਥੋ ਅੱਜ ਸੰਡੇ ਸੀਗਾ, ਮੈਂ ਕਿਹਾ ਚਲੋ ਅੱਜ ਸੰਡੇ ਨੂੰ ਮੈਂ ਥੋੜ੍ਹੀ ਕਟਿੰਗ ਵਗੈਰਾ ਕਰਕੇ ਆਪਣਾ ਸੂਟ ਵਗੈਰਾ ਸਟਿਚ ਕਰ ਲੈਂਦੀ ਹਾਂ ਇਹ, ਅਤੇ ਅੱਜ ਮੈਂ ਕਸਟਮਰ ਨੂੰ ਇਹ ਦੇ ਦੇਵਾਂਗੀ। ਸਲਵਾਰ ਵਗੈਰਾ ਤਾਂ ਮੈंने ਇਹਦੀ ਪਹਿਲਾਂ ਹੀ ਯਾਨੀ ਕਿ ਕਟਿੰਗ ਹੋ ਕੇ ਸਟਿਚ ਹੋ ਕੇ ਆ ਗਈ ਸੀਗੀ, ਠੀਕ ਹੈ ਜੀ। ਅਤੇ ਬਿਜੀ ਲਾਈਫ ਹੋਣ ਕਰਕੇ ਹੁਣ ਥੋੜ੍ਹਾ ਕੁ ਮੈਨੂੰ ਮੇਰਾ ਟਾਈਮ ਟੇਬਲ ਜਿਹਾ ਹਿੱਲਿਆ ਪਿਆ, ਇਸ ਕਰਕੇ vlog ਨਹੀਂ ਆ ਰਹੇ ਹੈਗੇ। ਅਤੇ ਹੌਲੀ ਹੌਲੀ ਮੈਂ ਦੇਖਦੀ, ਮੈਂ ਆਪਣਾ ਸੈੱਟ ਕਰਾਂਗੀ। ਦੋ ਢਾਈ ਵਜੇ ਮੈਂ ਆ ਜਾਂਦੀ ਹੁੰਦੀ ਹਾਂ, ਅਤੇ ਉਸ ਤੋਂ ਬਾਅਦ ਫਿਰ ਮੈਂ ਨਾਸ਼ਤਾ ਵਗੈਰਾ ਕਰਦੀ ਹੁੰਦੀ ਹਾਂ, ਅਤੇ ਇਸ ਤੋਂ ਬਾਅਦ ਫਿਰ ਮੈਂ ਜਿਹੜਾ ਕੰਮ ਹੁੰਦਾ ਚਲੋ ਉਹ ਕਰਨਾ ਹੁਣ ਸ਼ੁਰੂ ਕਰਾਂਗੀ ਹੌਲੀ ਹੌਲੀ। ਹੁਣ ਆਪਣੇ vlog ਡੇਲੀ ਆਇਆ ਕਰਨਗੇ। ਟਾਈਮ ਟੇਬਲ ਜਿਹਾ ਹਾਲੇ ਸੈੱਟ ਕਰਨ ਨੂੰ ਬਹੁਤ ਬਹੁਤ ਨਹੀਂ, ਸੋਰੀ, ਹੁਣ ਟਾਈਮ ਲੱਗ ਜਾਣਾ, ਅਤੇ ਹੁਣ ਇੱਕ ਦੋ ਦਿਨਾਂ 'ਚ ਚਲੋ ਹੋਰ ਮਤਲਬ ਕਿ ਸੈਟਿੰਗ ਜਿਹੀ ਹੋ ਜੂਗੀ, ਹੈ ਨਾ। ਹਾਲੇ ਯਾਨੀ ਕਿ ਬਾਹਰ ਦੇਖੋ ਮੈंने ਇੰਨਾ ਕੰਮ ਨਹੀਂ ਕੀਤਾ ਹੈਗੇ, ਯਾਨੀ ਕਿ ਇੱਕ ਬੰਦਿਸ਼ ਜਿਹੀ 'ਚ ਹੋ ਕੇ, ਹੈ ਨਾ, ਯਾਨੀ ਕਿ ਇਸ ਵੀ ਟਾਈਮ ਤੋਂ ਪਹਿਲਾਂ ਮੈਂ ਉੱਥੋਂ ਨਹੀਂ ਆ ਸਕਦੀ ਹੈਗੀ, ਵੀ ਬੰਨੀ ਜਿਹੀ ਗਈ ਹੈ, ਉਹਦੇ ਕਰਕੇ ਮੈਨੂੰ ਥੋੜ੍ਹਾ ਇੱਕ ਔਡ ਵੀ ਲੱਗ ਰਿਹਾ, ਖੁਸ਼ੀ ਜਿਹੀ ਵੀ ਹੈਗੀ ਹੈ ਵੀ ਚਲੋ ਮੈਂ ਬਾਹਰ ਕੋਈ ਜੋਬ ਕਰਨ ਲੱਗ ਗਈ ਹਾਂ। ਜੋਬ ਵੀ ਦੇਖੋ ਮੈਂ ਤਾਂ ਕਰਨ ਲੱਗੀ ਹਾਂ, ਮੈਂ ਸੋਚਦੀ ਹਾਂ ਮੈਂ ਆਪਣੇ ਲਈ ਹੋਰ ਕੁਛ ਕਰਾਂ, ਹੈ ਨਾ। ਮੈਂ ਸੋਚਦੀ ਸੀ ਕਿ ਵੀ ਵੀ ਸਿਲਾਈ ਤਾਂ ਚਲੋ ਦੇਖੋ ਮੈਨੂੰ ਆਉਂਦੀ ਉਹ ਹੈਗੀ ਹੈ, ਇਹ ਤਾਂ ਮੈਂ ਕਰ ਹੀ ਲੈਣੀ ਹੈ, ਹੈ ਨਾ, ਪਰ ਥੋੜ੍ਹਾ ਕੁ ਮੈਨੂੰ ਐਂ ਸੀਗਾ ਵੀ ਚਲੋ ਮੈਂ ਬਾਹਰ ਵੀ ਕੋਈ ਕੰਮ ਹੋਰ ਕਰਕੇ ਵੀ ਦੇਖਦੀ ਹਾਂ। ਇਸ ਕਰਕੇ ਮੈਂ ਥੋੜ੍ਹਾ ਕੁ ਹੁਣ ਆਪਣੀ ਲਾਈਫ ਆਪਣੇ ਆਪ ਹੀ ਬਿਜੀ ਕਰ ਲਈ ਹੈ। ਅਤੇ ਬਸ ਆਉਂਦੇ ਸਾਰ ਫਿਰ ਹੁਣ ਮੈਂ ਮਸ਼ੀਨ 'ਤੇ ਬਹਿ ਗਈ ਸੀਗੀ, ਸੋਰੀ ਸੰਡੇ ਦਾ ਦਿਨ ਸੀਗਾ ਇਹ ਤਾਂ, ਸੰਡੇ ਨੂੰ ਛੁੱਟੀ ਹੋਣ ਕਰਕੇ ਬਸ ਫਿਰ ਮੈਂ ਕਿਹਾ ਚਲੋ ਅੱਜ ਤੋਂ ਸਟਾਰਟ ਕਰਦੇ ਹਾਂ ਅਤੇ ਕੰਟੀਨਿਊ ਰੱਖਾਂਗੇ ਆਪਾਂ ਆਪਣੇ ਡੇਲੀ vlog ਅਤੇ ਸਟਿਚਿੰਗ ਵਗੈਰਾ ਵੀ, ਹੈ ਨਾ। ਬਾਹਰ ਜਦ ਆਪਾਂ ਕੰਮ ਕਰਦੇ ਹਾਂ ਤਾਂ ਤੁਹਾਨੂੰ ਪਤਾ ਹੀ ਹੈ ਥਕਾਵਟ ਕਿੰਨੀ ਹੋ ਜਾਂਦੀ ਹੈ, ਅਤੇ ਅੱਖਾਂ ਵੀ ਯਾਨੀ ਕਿ ਦਰਦ ਹੋਣ ਲੱਗ ਜਾਂਦੀਆਂ ਨੇ ਨਿਗ੍ਹਾ ਵਾਲਾ ਜਦੋਂ ਆਪਾਂ ਕੰਮ ਕਰਦੇ ਹਾਂ। ਇਸ ਕਰਕੇ ਫਿਰ ਬਸ ਤੁਸੀਂ ਸਮਝ ਹੀ ਸਕਦੇ ਹੋ ਹੁਣ ਬਿਜੀ ਲਾਈਫ ਬਹੁਤ ਜ਼ਿਆਦਾ ਹੋ ਗਈ ਹੈ ਮੇਰੀ।
ਤੇ ਫਿਰ ਵੀ ਮੈਂ ਸੋਚ ਰਹੀ ਵੀ ਮੈਂ ਇਹ ਕੰਮ ਵੀ ਨਹੀਂ ਛੱਡਣਾ ਹੈਗਾ, ਕਿਉਂਕਿ ਇਹ ਮੇਰਾ ਕੰਮ ਹੈਗਾ ਜਿਹੜਾ ਸਦਾ ਬਹਾਰ ਹੈਗਾ ਤੇ ਇਹ ਕੰਮ ਮੇਰਾ ਯਾਨੀ ਕਿ ਹੱਥ ਦਾ ਹੁਨਰ ਹੈ, ਇਹ ਮੇਰੇ ਤੋਂ ਕੋਈ ਵੀ ਨਹੀਂ ਖੋਹ ਸਕਦਾ ਹੈਗਾ ਤੇ ਨਾ ਹੀ ਮੈਂ ਇਹਨੂੰ ਭੁੱਲ ਸਕਦੀ ਹਾਂ, ਹੈ ਨਾ। ਇਹ ਕੰਮ ਤਾਂ ਮੈਂ ਬਿਲਕੁਲ ਵੀ ਨਹੀਂ ਛੱਡਣਾ ਚਾਹੁੰਦੀ ਹੈਗੀ, ਚਾਹੇ ਥੋੜ੍ਹਾ ਕਰਾਂ ਚਾਹੇ ਬਹੁਤਾ ਕਰਾਂ। ਇੱਕ ਕੰਮ ਹੋਰ ਮੈਂ ਸੋਚਿਆ ਵੀ ਅਗਰ ਜੇ ਮੈਂ ਜੋਬ 'ਤੇ ਚਲੋ ਮੇਰਾ ਮਨ ਵਧੀਆ ਲੱਗਿਆ ਰਿਹਾ ਤਾਂ ਠੀਕ ਹੈ, ਨਹੀਂ ਤਾਂ ਫਿਰ ਮੈਂ ਛੱਡ ਕੇ ਮੈਂ ਆਪਣਾ ਇੱਕ ਅਲੱਗ ਤੋਂ ਹੋਰ ਬਿਜਨਸ ਦੇਖਦੀ ਹਾਂ, ਮੈਂ ਸਟਾਰਟ ਕਰਨਾ ਚਾਹੁੰਦੀ ਹਾਂ। ਤੇ ਕੁਛ ਨਾ ਕੁਛ ਆਪਣੀ ਲਾਈਫ ਦੇ ਵਿੱਚ ਚਲੋ ਕਰਦੇ ਰਹਿਣਾ ਚਾਹੀਦਾ, ਬਿਜੀ ਵੀ ਰੱਖਣਾ ਚਾਹੀਦਾ। ਬਿਜੀ ਵੀ ਹੋਣਾ ਬਹੁਤ ਯਾਨੀ ਕਿ ਵਧੀਆ ਵੀ ਰਹਿੰਦਾ, ਯਾਨੀ ਕਿ ਅੰਦਰ ਬਾਹਰ ਕਿਸੇ ਲੇਡੀਜ਼ ਕੋਲੇ ਫਿਰਨ ਨਾਲੋਂ ਤਾਂ ਵਧੀਆ ਹੀ ਹੈ। ਆਪਣਾ ਕੰਮ ਕਾਰ ਕਰੋ, ਦੋ ਪੈਸੇ ਕਮਾਓ, ਜਿਹੜੇ ਪੈਸੇ ਨੇ ਦੇਖੋ ਆਉਣ ਵਾਲੇ ਟਾਈਮ 'ਚ ਬਹੁਤ ਜ਼ਿਆਦਾ ਕੰਮ ਆਉਂਦੇ ਨੇ ਆਪਣੇ ਬੱਚਿਆਂ ਦੇ, ਕਿਉਂਕਿ ਅੱਜ ਕੱਲ੍ਹ ਪੜ੍ਹਾਈਆਂ ਬਹੁਤ ਜ਼ਿਆਦਾ ਮਹਿੰਗੀਆਂ ਹੋ ਗਈਆਂ ਨੇ, ਕੋਰਸ ਵਗੈਰਾ ਜਿਹੜੇ ਹੈਗੇ ਨੇ ਮਹਿੰਗੇ ਹੋ ਗਏ ਨੇ। ਇਸ ਕਰਕੇ ਤੇ ਕੰਮ ਤਾਂ ਦੇਖੋ ਤੁਹਾਨੂੰ ਪਤਾ ਹੀ ਹੈ, ਤੇ ਕੰਮ ਕਰਮ ਹੀ ਹੁੰਦਾ, ਜਿਹੜਾ ਬੰਦਾ ਕਰਦਾ ਕੰਮ, ਕਰਮ ਵੀ ਦੇਖੋ ਉਹਨਾਂ ਦਾ ਹੀ ਸਾਥ ਦਿੰਦੇ ਨੇ। ਇਸ ਕਰਕੇ ਕੰਮ ਤੋਂ ਆਪਾਂ ਨੂੰ ਕਦੇ ਵੀ <laughs> ਜੀਅ ਨਹੀਂ ਚੁਰਾਉਣਾ ਚਾਹੀਦਾ ਹੈਗਾ। ਤੇ ਜਿਹੜੀਆਂ ਮੇਰੀਆਂ ਭੈਣਾਂ ਘਰੇ ਬੈਠੀ ਹੁੰਦੀਆਂ ਨੇ, ਕੰਮ ਤੋਂ ਕਈ ਵਾਰੀ ਨਹੀਂ ਹੈ ਸੋਚਦੇ ਵੀ ਛੱਡ ਪਰਾਂ, ਚੰਗਾ ਭਲਾ ਆਪਾਂ ਹੈਗੇ ਹਾਂ, ਕਮਾਉਂਦੇ ਹਾਂ, ਖਾਉਂਦੇ ਹਾਂ, ਹੈ ਨਾ। ਨਹੀਂ, ਫਿਰ ਵੀ ਆਪਾਂ ਨੂੰ ਵਿਹਲੇ ਨਹੀਂ ਰਹਿਣਾ ਚਾਹੀਦਾ ਹੈਗਾ। ਤੇ ਅਗਰ ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤਾਂ ਤੁਸੀਂ ਟਾਈਮ ਦੇ ਵਿੱਚੋਂ ਟਾਈਮ ਕੱਢੋ, ਆਪਣੇ ਲਈ ਕੁਛ ਨਾ ਕੁਛ ਕਰੋ, ਠੀਕ ਹੈ ਜੀ। ਤੇ ਕਰਨਾ ਚਾਹੀਦਾ, ਕਈ ਵਾਰੀ ਟਾਈਮ ਨਹੀਂ ਮਿਲਦਾ ਹੈਗਾ, ਪਰ ਉਹਦੇ ਲਈ ਆਪਾਂ ਨੂੰ ਟਾਈਮ ਕੱਢਣਾ ਪਵੇਗਾ ਤਾਂ ਕਿ ਆਪਾਂ ਨੂੰ ਅੱਗੇ ਜਾ ਕੇ ਕਿਸੇ ਅੱਗੇ ਹੱਥ ਫੈਲਾਉਣ ਦੀ ਲੋੜ ਨਾ ਪਵੇ, ਆਪਾਂ ਖੁਦ 'ਤੇ ਆਪਾਂ ਡਿਪੈਂਡ ਹੋਈਏ। ਤੇ ਮੈਂ ਵੀ ਵੈਸੇ ਇਹ ਵੀਡੀਓ ਇਸ ਕਰਕੇ ਬਣਾਉਂਦੀ ਹਾਂ ਤਾਂ ਕਿ ਮੇਰੀ ਭੈਣਾਂ ਨੂੰ ਮੇਰੇ ਤੋਂ ਕੋਈ ਮੋਟੀਵੇਸ਼ਨਲ ਵੀ ਨੇ, ਮੋਟੀਵੇਟ ਹੋਣ। ਤੇ ਮੈਂ ਵੀ ਕਈਆਂ ਦੀ ਵੀਡੀਓ ਵਗੈਰਾ ਦੇਖਦੀ ਹੁੰਦੀ ਹਾਂ, ਜਿਨ੍ਹਾਂ ਨੂੰ ਦੇਖ ਕੇ ਮੈਂ ਮੋਟੀਵੇਟ ਹੁੰਦੀ ਹਾਂ। ਕਾਫੀ ਦਿਨਾਂ ਤੋਂ ਮਨ ਨਹੀਂ ਕਰ ਰਿਹਾ ਸੀਗਾ ਵੀਡੀਓ ਵਗੈਰਾ ਬਣਾਉਣ ਦਾ, ਫਿਰ ਇੱਕ ਦੋ ਵੀਡੀਓ ਦੇਖੀਆਂ ਮੈਨੇ, ਮੈਂ ਥੋੜ੍ਹਾ ਜਿਹਾ ਕਿ ਚਲੋ ਐਨਰਜੀ ਜਿਹੀ ਆਈ, ਮੈਂ ਕਿਹਾ ਚਲੋ ਸ਼ੁਰੂ ਕਰਦੇ ਆਪਾਂ vlog. ਤੇ ਆਹ ਦੇਖੋ ਇੱਥੇ ਮੈਨੇ ਸੂਟ ਮੇਰਾ ਇਹ ਰੈਡੀ ਹੋ ਗਿਆ ਸੀਗਾ, ਬਹੁਤ ਜ਼ਿਆਦਾ ਪਿਆਰਾ ਸੂਟ ਇਹ ਰੈਡੀ ਹੋਇਆ। ਗਲੇ ਤੇ ਆਪਾਂ ਨੇ ਪਿੰਟੈਕਸ ਦਾ ਡਿਜ਼ਾਈਨ ਪਾਇਆ ਤੇ ਨੀਚੇ ਘੇਰੇ ਤੇ ਆਪਾਂ ਨੇ ਲਗਾਈਆਂ ਨੇ ਜੁਆਇੰਟ ਕਰਕੇ ਲੈਸ ਲਗਾਈ ਹੈ। ਤੇ ਆਹ ਦੇਖੋ ਬੇਟਾ ਨਾ ਮੇਰੇ ਵਿੱਚ ਚ ਆ ਕੇ ਛੇੜੀ ਜਾਂਦਾ ਸੀਗਾ, ਤੁਹਾਨੂੰ ਪਤਾ ਬੱਚਿਆਂ ਨਾਲ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਆਹ ਦੇਖੋ ਵਿੱਚ ਕੈਮਰਾ ਬੰਦ ਕਰੀ ਜਾਂਦਾ ਸੀਗਾ ਇਹ। ਤੇ ਆਹ ਦੇਖੋ ਗਲਾ ਆਪਾਂ ਨੇ ਐਵੇਂ ਪਿੰਟੈਕਸ ਪਾ ਕੇ ਰੈਡੀ ਕੀਤਾ, ਲੈਸ ਲਗਾਈ।